ਮੋਢਾ ਦਰਦ, ਸ਼ੋਲਡਰ ਪੇਨ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਹੈ ਅੱਜ ਦੇ ਸਮੇਂ ਦੇ ਵਿੱਚ। ਬਜ਼ੁਰਗਾਂ ਦੇ ਵਿੱਚ ਜ਼ਿਆਦਾ ਨਿਕਲ ਕੇ ਆਉਂਦੀ ਹੈ, ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਜ਼ਿਆਦਾ ਨਿਕਲ ਕੇ ਆਉਂਦੀ ਹੈ। ਅਗਰ ਤੁਹਾਡੇ ਵੀ ਸ਼ੋਲਡਰ ਇੰਪਿੰਜਮੈਂਟ ਹੋ ਗਈ ਹੈ, ਮੋਢੇ ਦੇ ਵਿੱਚ ਰੁਕਾਵਟ ਹੈ, ਬਾਂਹ ਉੱਪਰ ਨਹੀਂ ਜਾਂਦੀ ਔਰ ਉਸ ਤੋਂ ਬਾਅਦ ਇਸ ਜਗ੍ਹਾ ਤੇ ਕੋਈ ਰੋਟੇਟਰ ਕਫ ਡਿਜ਼ੀਜ਼ ਹੋ ਗਿਆ ਹੈ, ਰੋਟੇਟਰ ਕਫ ਇੰਜਰੀ ਹੋ ਗਈ ਹੈ, ਉਸ ਤੋਂ ਬਾਅਦ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਸੌਣ ਦੀ ਪੋਜੀਸ਼ਨ ਕੀ ਹੋਣੀ ਚਾਹੀਦੀ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲਾਂ ਸੌਣਾ ਹੀ ਔਖਾ ਲੱਗਦਾ ਜਦੋਂ ਮੋਢੇ 'ਚ ਦਰਦ ਹੋਵੇ। ਅਗਰ ਤੁਸੀਂ ਸਿੱਧਾ ਪੈਂਦੇ ਹੋ, ਬਿਲਕੁਲ ਸਿੱਧੇ ਸੌਂਦੇ ਹੋ, ਤਾਂ ਜਿਹੜਾ ਤੁਹਾਡਾ ਮੋਢਾ ਹੈ ਉਹ ਬਿਲਕੁਲ ਤੁਸੀਂ ਇੱਦਾਂ ਕਦੇ ਨਹੀਂ ਰੱਖਣਾ, ਇੱਦਾਂ ਨਹੀਂ ਸੌਣਾ। ਬਿਲਕੁਲ ਇਸ ਜਗ੍ਹਾ ਤੇ ਮੋਢਿਆਂ ਵਾਲੇ ਲੈਵਲ ਤੇ ਸਿਰਹਾਣਾ ਆਏਗਾ ਔਰ ਦੋਨੇ ਬਾਹਾਂ ਇੱਦਾਂ ਰਹਿਣਗੀਆਂ, ਇੱਦਾਂ ਤੁਸੀਂ ਆਰਾਮ ਨਾਲ ਸੌਂ ਜਾਣਾ। ਔਰ ਅਗਰ ਤੁਸੀਂ ਸਾਈਡ ਸਲੀਪਰ ਹੋ, ਪਾਸਾ ਲੈ ਕੇ ਸੌਣਾ, ਤਾਂ ਤੁਸੀਂ ਇੱਦਾਂ ਸਾਈਡ ਲਓ ਔਰ ਇੱਕ ਸਿਰਹਾਣਾ ਤੁਸੀਂ ਇਸ ਜਗ੍ਹਾ ਤੇ ਇੱਦਾਂ ਰੱਖ ਕੇ ਇੱਦਾਂ ਸੌਂ ਸਕਦੇ ਹੋ। ਔਰ ਅਗਰ ਦੋਨੇ ਮੋਢੇ ਦਰਦ ਹੋਣ ਤਾਂ ਇੱਕ ਸਿਰਹਾਣਾ ਇੱਥੇ ਤਾਂ ਰੱਖਣਾ ਹੀ ਰੱਖਣਾ, ਇੱਕ ਸਿਰਹਾਣਾ ਇੱਥੇ ਵੀ ਰੱਖ ਸਕਦੇ ਹੋ ਔਰ ਦੂਸਰਾ ਸਿਰਹਾਣਾ ਇੱਥੇ ਆ ਜਾਏਗਾ। ਇਹ ਥੋੜਾ ਐਲੀਵੇਟ ਹੋ ਜਾਏਗੀ ਬਾਂਹ ਔਰ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋ ਜਾਏਗਾ। ਇਹ ਹੋ ਗਿਆ ਸੌਣ ਦਾ ਤਰੀਕਾ। ਹੁਣ ਕਸਰਤਾਂ ਵੀ ਸਿੱਖ ਲਓ। ਇਹ ਹੈਗੀ ਆ ਪਹਿਲੀ ਕਸਰਤ ਕੀ ਹੈ? Shoulder pendulum. ਆਪਾਂ ਇਦਾਂ ਆ ਜਾਣਾ, ਹਾਈ ਜਗ੍ਹਾ ਤੇ ਕਿਤੇ ਖੜ ਕੇ ਇੱਕ ਗੋਡਾ ਮੋੜ ਲਾਂਗੇ, ਇੱਕ ਲੱਤ ਸਿੱਧੀ ਰਹੇਗੀ ਔਰ ਬਿਲਕੁਲ ਢਿੱਲੀ ਛੱਡ ਦੇਣੀ ਹੈ। ਜਿਵੇਂ ਕਿਸ਼ਤੀ ਚੱਲਦੀ ਹੈ ਉਸੇ ਤਰ੍ਹਾਂ ਆਪਣੀ ਬਾਂਹ ਚੱਲੇਗੀ ਔਰ ਇਸ ਨੂੰ ਤੁਸੀਂ 1 ਮਿੰਟ ਲਈ ਕਰਨਾ, ਦੋਨੋਂ ਸਾਈਡ ਕਰਨਾ। ਇਹ ਸੈਕੰਡ ਕਸਰਤ ਕੀ ਹੋਏਗੀ? ਆਪਾਂ ਇਦਾਂ ਖੜ ਜਾਂਗੇ ਸਾਈਡ ਤੇ ਔਰ ਉਂਗਲਾਂ ਨਾਲ ਇਦਾਂ ਕੰਧ ਦੇ ਉੱਪਰ ਜਾਣਾ ਸ਼ੁਰੂ ਕਰਾਂਗੇ। ਇਹ ਤਾਂ ਆਪਣੇ ਵਾਲ ਲੈਡਰ ਲੱਗੀ ਹੋਈ ਆ, ਤੁਸੀਂ ਘਰ ਦੇ ਵਿੱਚ ਸਿੰਪਲ ਆਪਣੇ ਦੀਵਾਰ ਦੇ ਨਾਲ ਇਦਾਂ ਉੱਪਰ ਜਾਣਾ ਸ਼ੁਰੂ ਕਰਨਾ। ਜਿੱਥੇ ਤੱਕ ਚਲੇ ਗਏ ਉੱਥੇ 3 ਸੈਕਿੰਡ ਹੋਲਡ ਕਰਕੇ ਹੌਲੀ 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 ਤੁਸੀਂ ਵਾਪਸ ਆ ਜਾਣਾ। ਉਸ ਤੋਂ ਅਗਲੀ ਕਸਰਤ ਕਰਾਂਗੇ ਆਪਾਂ ਆਪਣੇ shoulder internal and external rotation. ਇਹ ਹੋਗੀ ਇੰਟਰਨਲ ਔਰ then external. ਇਹ ਆਪਾਂ ਵਾਰੀ-ਵਾਰੀ ਕਰਨਾ, 10 ਤੋਂ 15 ਵਾਰੀ ਕਰਨਾ, ਇਸ ਦੇ 4 ਤੋਂ 5 ਸੈੱਟ ਲਾਉਣੇ। ਗੱਲ ਕਰਨ ਲੱਗੇ ਹਾਂ ਪੈਕਟੋਰਲਿਸ ਮਸਲ ਨੂੰ ਆਪਾਂ ਕਿਵੇਂ ਸਟ੍ਰੈਚ ਕਰਨਾ। ਤਿੰਨ ਫਾਈਬਰਸ ਹੁੰਦੇ ਨੇ, ਅਪਰ, ਮਿਡਲ ਔਰ ਲੋਅਰ। ਤਿੰਨਾਂ ਨੂੰ ਸਟ੍ਰੈਚ ਕਰਾਂਗੇ। ਸਭ ਤੋਂ ਪਹਿਲਾਂ ਲੋਅਰ ਲਈ ਕੀ ਹੈ? ਆਪਾਂ ਇੱਕ ਦੀਵਾਰ ਹੈ, ਇਹ ਦੀਵਾਰ ਦੇ ਨਾਲ ਬਾਂਹ ਨੀਚੇ ਰੱਖਾਂਗੇ ਔਰ ਐਦਾਂ ਆਪਾਂ ਪਿੱਛੇ ਨੂੰ ਚਲੇ ਜਾਵਾਂਗੇ, ਜਿੰਨਾ ਵੱਧ ਤੋਂ ਵੱਧ ਪਿੱਛੇ ਜਾ ਸਕਦੇ ਹਾਂ। ਇਸ ਜਗ੍ਹਾ ਤੇ ਸਟ੍ਰੈਚ ਪਏਗਾ ਔਰ then ਆਪਾਂ ਇਸ ਨੂੰ ਸੈਂਟਰ 'ਚ ਰੱਖਾਂਗੇ। ਸਿਰਫ ਕੂਹਣੀ ਦੀ ਲੈਵਲ ਦੇਖਣਾ ਤੁਸੀਂ। ਇੱਥੇ ਆਪਾਂ ਥੱਲੇ ਰੱਖਿਆ ਸੀ, ਫਿਰ ਆਪਣੇ ਇਹ ਸਟ੍ਰੇਟ 'ਚ ਆ ਗਿਆ, ਫਿਰ ਆਪਾਂ ਇਦਾਂ ਸਟ੍ਰੈਚ ਕਰਾਂਗੇ, ਕੂਹਣੀ ਬਿਲਕੁਲ ਨਾਲ ਜੁੜੀ ਰਹੇਗੀ। ਇੱਥੇ ਵੀ ਆਪਾਂ 10 ਸੈਕਿੰਡ ਹੋਲਡ, then relax, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਫਿਰ ਅੱਪਰ ਨੂੰ ਆਪਾਂ ਬਾਂਹ ਹੋਰ ਉੱਚੀ ਚੱਕ ਦਾਂਗੇ ਔਰ ਫਿਰ ਆਪਾਂ ਇਦਾਂ ਪਿੱਛੇ ਨੂੰ ਸਟ੍ਰੈਚ ਕਰਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਇਸ ਤੇ ਵੀ 10 ਸੈਕਿੰਡ ਹੋਲਡ ਕਰਾਂਗੇ, ਇਸ ਦੇ ਵੀ 4 ਤੋਂ 5 ਸੈੱਟ ਲਾਵਾਂਗੇ। ਸਾਰੀਆਂ ਕਸਰਤਾਂ ਕਰੋ। ਅਗਰ ਨਵਾਂ ਨਵਾਂ ਮੋਢਾ ਦੁਖਣਾ ਸ਼ੁਰੂ ਹੋਇਆ, 3 ਤੋਂ 4 ਦਿਨ ਬਰਫ਼ ਕਰ ਲਓ। ਅਗਰ ਕ੍ਰੋਨਿਕ ਪੁਰਾਣਾ ਮੋਢਾ ਦਰਦ ਹੈ ਤਾਂ ਸੇਕ ਜ਼ਰੂਰ ਦਿਓ। ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।